ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ ਤੇ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਤੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਲਓ ਜੀ, ਬਾੜ ਤਾਂ ਕੱਦੂ ਜੀ ਜੌਂਡੀਅਰ ਬਵੰਜਾ ਦਸ ਬੈੜ ਲਾ ਕੇ ਕਣਕ ਵਾਲੇ ਪਲਾਟਾਂ 'ਚ। ਮੱਕੀ ਵਾਲਿਆਂ ਦਾ ਕੰਮ ਹਲੇ ਸਟਾਰਟ ਨਹੀਂ ਕੀਤਾ, ਹਲੇ ਬਾਹੀ ਬੂਹੀ ਚੱਲਦੀ ਆ।
ਉਹ ਜੀ ਕਿਸਾਨ ਭਰਾਵੋ, ਲਾਗੇ ਬੱਟਾਂ ਦੀ ਕਢਾਈ ਕਰਨ ਬੰਦੇ ਤੇ ਛੋਟੂ ਤੇ ਨਾਲ ਉਹ ਪਰੇ ਪਤਾ ਨਹੀਂ ਅੰਜਲੀ ਬਾਈ, ਦੋਹਾਂ ਨੇ ਪਰਨੇ ਇੱਕੋ ਜਿਹੇ ਬੰਨੇ ਨੇ। ਤੇ ਆ ਵੀ ਪਹੁੰਚ ਗਿਆ, ਦੇਖੋ ਕਰੋ ਦਰਸ਼ਨ। ਇਹ ਆਇਆ ਘਰੋਂ ਹੋ ਕੇ ਦੋ ਤਿੰਨ ਮਹੀਨੇ ਲਾ ਕੇ ਆਲੂਆਂ ਮੌ ਕੇ ਚਲਿਆ ਗਿਆ ਸੀ ਮੁਕੇਸ਼। ਬੱਬੂ ਮਾਨ ਦਾ ਫੈਨ ਆ ਜਿਹੜਾ, ਵਾਲ ਇਹਨੇ ਕਟਾਤੇ, ਹੁਣ ਬਿਹਾਰ 'ਚ ਜਾ ਕੇ ਕਟਾਉਣੇ ਪੈ ਗਏ ਹੈ, ਉਰੇ ਕਟਾਏ ਨੇ।
ਨਹੀਂ, ਉਰੇ ਆ ਕੇ ਕਟਾ।
ਤੇ ਚੱਲੀ ਜਾਂਦਾ ਕੰਮਕਾਰ ਜਿਹੜਾ ਆਪਾਂ ਨੇ ਕੱਲ ਪਲਾਟ ਵਾਹਿਆ ਤੀ ਤੇ ਬੱਟਾਂ ਰਗੜ ਕੇ ਫਿਰ ਛੱਡਦੇ ਆ ਪਾਣੀ। ਰਿੰਕੂ ਬਾਈ ਲੱਗਿਆ ਯੂਰੀਆ ਘੋਲਣ, ਯੂਰੀਆ ਘੋਲ ਕੇ ਬੱਟਾਂ ਬੁੱਟਾਂ ਦੇ ਸਪਰੇਅ ਕਰਨੀ ਆ, ਪਾਉਂਦੇ ਨੇ ਸਪਰੇਅ। ਮੋਟਰਾਂ ਚਲਾਈਆਂ ਤੀ ਦੋਏ, ਲਾਈਟ ਭੱਜ ਗਈ, ਸਾਥ ਹੀ ਨਹੀਂ ਦੇ ਰਹੀ, ਪਤਾ ਨਹੀਂ ਕੀ ਗੱਲ ਹੈ। ਤੇ ਆਹ ਪਾਸੇ ਨੂੰ ਛੱਡਿਆ ਤੀ ਪਾਣੀ ਅੱਧਾ ਕੁ ਭਰ ਕੇ, ਜਾਨੂੰ ਸੁੱਕ ਗਿਆ, ਜਾਨੂੰ ਲਾਈਟ ਆਉਣੀ ਹੈ, ਜਾਨੂੰ ਇਹਨੇ ਜਿਹੜਾ ਹੈਗਾ ਮਾੜਾ ਮੋਟਾ ਫੇਰ ਸੁੱਕ ਜਾਣਾ। ਇਹ ਮੈਨੂੰ ਲੱਗਦਾ ਜਿਹੜੇ ਆ ਵੋਟਾਂ ਦੇ ਕਾਰੇ ਨੇ ਵੀ ਜਿਹੜੀ ਲਾਈਟ ਇੱਕਣ ਕਰਨ ਲੱਗ ਗਏ, ਅੱਗੇ ਨਹੀਂ ਤੀ ਕਰਦੇ। ਜਿੱਦਣ ਦੀ ਲਾਈਟ ਛੱਡੀ ਆ ਖੁੱਲ ਕੇ ਆਈਓ ਨਹੀਂ ਹੈ। ਆਪਣੇ ਏਰੀਏ 'ਚ ਤਾਂ ਕਿਸੇ ਨੇ ਕੋਈ ਕਿਆਰਾ ਹਲੇ ਕੱਦੂ ਦਾ ਕਰਿਆ ਨਹੀਂ ਉਰੇ, ਕੁਛ ਤਾਂ ਮੱਕੀ ਕਰਕੇ, ਕੁਛ ਊਂ। ਜਿਹੜੇ ਕਿਆਰਿਆਂ ਨੂੰ ਪੈਂਦੇ ਨੇ ਤਿੰਨ ਤਿੰਨ ਦਿਨ ਹੋ ਗਏ ਪਾਣੀ ਪੈਂਦਿਆਂ ਨੂੰ, ਕਿਆਰੇ ਨਹੀਂ ਸਿਰੇ ਚੜੇ। ਆਪਾਂ ਤਾਂ ਜਾਣੀ ਅੱਜੇ ਛੱਡਿਆ ਮਿੱਤਰੋ, ਦੇਖਦੇ ਹਾਂ ਹੁਣ ਕੈ ਦਿਨ ਚ ਹੁੰਦਾ। ਤੇ ਮੋਟਰਾਂ ਵੀ ਦੋ ਨੇ ਉਰੇ, ਕਦੇ ਛੇ ਕੁ ਵਿੱਘੇ ਜਗ੍ਹਾ ਵੱਢੀ ਆ ਤੇ ਸੱਤ ਕੁ ਜੇ ਘਟਦੇ ਨੇ ਉਹ ਵੱਢੀ ਆ, ਬਸ ਇੰਨਾ ਕੁ ਵੱਢਿਆ ਉਰੇ, ਬਾਕੀ ਆ ਖੜੀ ਆ ਮੱਕੀ ਦੇ। ਉਹ ਜੀ ਮਿੱਤਰੋ, ਆ ਗਈ ਲਾਈਟ ਸਹੀ ਬਾਰਾਂ ਵਜੇ ਦੁਬਾਰੇ। ਹੁਣ ਦੇਖਦੇ ਆ ਕਿੰਨਾ ਕੁ ਚਿਰ ਚੱਲਦੀ ਹੈ ਤੇ ਕੀ ਹਿਸਾਬ ਕਿਤਾਬ ਆ। ਪਾਈ ਜਾਂਦਾ ਫੈਂਟੀ ਮਸ਼ੀਨ ਨੂੰ ਦੇਖੋ, ਮੱਕੀ ਆ ਥੋੜੀ ਜਿਹੀ ਹਲਕੀ ਹਲਕੀ। ਹੁਣ ਤੈਨੂੰ ਕੀ ਦੱਸਾਂ, ਆਏ ਤਾਂ ਘਰ ਦਾ ਹੀ ਬੰਦਾ ਆਪਣਾ। ਆ ਦੇਖੋ, ਆ ਬਾਈ ਦੀ ਆ, ਸੋਨੇ ਬਾਈ ਦੀ। ਮੈਂ ਇਹਦੇ ਵਿਚਾਰੇ ਦੇ ਗੁਣ ਗਾਉਣਾ, ਉਰੇ ਆ ਕੇ ਡਾਊਨ ਕਰਤਾ ਇਹਨੇ ਕੰਮ। ਨਾਲ ਇਹਦਾ ਮੁੰਡਾ ਕਰਾਉਂਦਾ ਖੇਤੀ। ਆ ਦੇਖੋ ਸਾਹਿਬਾ ਜੱਟ, ਸਰਦਾਰ ਸਾਹਿਬਜੋਤ ਸਿੰਘ ਧਨੋਆ, ਇਹ ਐਮ ਐਸ ਧਨੋਏ ਦਾ ਭਤੀਜਾ ਹੈ ਇਹ ਸਗਾ। ਆ ਦੇਖੋ ਮੱਕੀ ਇਹਨਾਂ ਦੀ, ਰੂਹ ਖੁਸ਼ ਹੁੰਦੀ ਆ ਦੇਖ ਕੇ ਮੱਕੀ ਨੂੰ।
ਦੋ ਪਾਣੀ ਹੋਰ ਲੱਗਦੇ ਸੀ ਸੋਨੇ ਮਖੌਲ ਨਹੀਂ।
ਇਹ ਸਾਹਿਬਜੋਤ ਨੇ ਵਢਾਈ ਆ।
ਇਹਨੂੰ ਕਾਹਲੀ ਆ ਵੀ ਬਾਅਦ ਚ ਕੱਦੂ ਨੂੰ ਚਿੰਬੜਾਂਗੇ।
ਸਾਹਿਬਜੋਤ ਦਾ ਕੱਦੂ ਤੋਂ ਤਰਨਾ
ਉੱਥੇ ਉੱਥੇ ਇਹਨਾਂ ਨੇ ਤਾਂ ਵਢਾਤੀ, ਉੱਥੇ ਵੀ ਕੱਚੀ ਉਹ ਵਢਾਤੀ, ਉੱਥੇ ਜ਼ਮੀਨ ਛੱਡਣੀ ਸੀ। ਫਿਰ ਕੀ ਹੁੰਦਾ ਜੇ ਪੰਜ ਚਾਰ ਦਿਨ ਖੜੀ ਵੀ ਰਹਿ ਜਾਂਦੀ। ਲੱਗ ਗਈ ਟਰਾਲੀ ਵੀ ਲਵੇ ਹੌਲੀ ਹੌਲੀ।
ਸਾਹਿਬਜੋਤ ਦਾ ਦਿਲ ਵੀ ਵਧੀਆ ਹੋ ਗਿਆ ਹੁਣ। ਹਾਂ, ਹੌਸਲਾ ਹੋ ਗਿਆ, ਪੂਰੀ।
ਹੌਸਲਾ ਹੋ ਗਿਆ, ਚਿਹਰੇ ਤੇ ਰੌਣਕ ਆ ਗਈ। ਆ ਦੇਖੋ, ਆਹਾ, ਸੋਨਾ ਬਾਈ ਹੱਸ ਰਿਹਾ ਪੂਰੇ ਜ਼ੋਰਾਂ ਨਾਲ। ਕਿਸਾਨ ਭਰਾਵੋ, ਅੱਜ ਆਪਾਂ ਮੱਕੀ ਵੱਢਣ ਆਏ ਤੀ ਆ, ਮਸ਼ੀਨ ਚੱਲਦੀ ਦੇਖ ਰਹੇ ਹੋ ਤੁਸੀਂ। ਤੇ ਔਲੂ ਦੇ ਵਿੱਚ ਦੇਖੋ ਵੀ ਆ ਕਿਸਾਨ ਭਰਾ ਨੇ ਬਣਾਇਆ ਵਾ, ਇਹ ਗੱਲ ਸਹੀ ਆ ਜਾਂ ਗਲਤ ਆ? ਦੇਖੋ ਕਿੱਡਾ ਗਲਤ ਕੰਮ ਕਰਿਆ ਹੋਇਆ। ਕਰੰਟ ਵੀ ਆ ਸਕਦਾ ਵਿੱਚ, ਸਟਾਰਟਰ ਸੁੱਚ ਸਾਰਾ ਕੁਝ। ਦੇਖੋ, ਅੱਧਾ ਔਲੂ ਬੰਦ ਕਰਕੇ ਵਿੱਚ
ਆ ਸਾਹਿਬਜੋਤ ਦੀ ਮੋਟਰ ਆ, ਸਾਹਿਬਜੋਤ ਧੰਨਵਾਦ।
ਆ ਦੇਖੋ, ਸਾਹਿਬਜੋਤ ਸਿੰਘ ਧਨੋਆ ਲਓ, ਗਿਆਰਾਂ ਪੰਜ ਦੋ ਹਜ਼ਾਰ ਗਿਆਰਾਂ ਹੈ ਔਲੂ ਬਣਾਇਆ ਤੀ।
ਹਾਂ ਹਾਂਜੀ ਹਾਂਜੀ ਹਾਂਜੀ
ਦੇਖੋ ਕਿੰਨਾ ਵਧੀਆ ਰਿਸਕੀ ਕੰਮ ਕਰਿਆ ਹੋਇਆ ਆਪਣੀ ਜਾਨ ਨਾਲੇ ਸਿੱਧਾ।
ਉਹ ਮੁੰਡਾ ਆਪਣਾ ਸਾਹਿਬਜੋਤ ਆ।
ਹਾਂਜੀ ਕਿਸਾਨ ਭਰਾਵੋ, ਲਓ ਜੀ ਅੱਗ ਲਾ ਕੇ ਛੱਲੀ ਚੁਗਣ ਲੱਗਿਆ। ਨੁਕਸਾਨ ਸੀਗਾ ਵੀਹ ਤੋਂ ਪੱਚੀ ਪਰਸੈਂਟ ਦਾ, ਪਰ ਅੱਗ ਆਪਾਂ ਲਾਉਂਦੇ ਨਹੀਂ ਹੁੰਦੇ। ਆਪਾਂ ਚਾਹੁੰਦੇ ਹਾਂ ਮਾਫੀ ਅੱਗ ਕਰਕੇ, ਕਿਉਂਕਿ ਛੱਲੀ ਬਹੁਤ ਡਿੱਗੀ ਹੋਈ ਆ, ਤੁਹਾਨੂੰ ਪਤਾ ਦਿਖਾ ਰਹੇ ਹਾਂ। ਦੇਖੋ ਦੇਖੋ ਕਿਵੇਂ ਪਈ ਆ, ਲਓ ਚਮਕਦੀ ਦੇਖੋ ਸਾਰੇ ਪਲਾਟ 'ਚ। ਆਹ ਦੇਖੋ ਬੰਦੇ ਲੱਗੇ ਹੋਏ ਆ ਨਾਲ ਦੇ ਚੁਗਿਆ, ਦੇਖੋ ਕਿਵੇਂ ਪਈਆਂ ਨੇ। ਇੱਥੇ ਪਈਆਂ ਨੇ ਵੀਹ ਵੀਹ ਪੱਚੀ ਪੱਚੀ ਇਕੱਠੀਆਂ ਪਈਆਂ ਨੇ। ਟਾਂਡੇ ਹਨੇਰੀ ਨੇ ਸਿੱਟ ਤੇ, ਕਿਉਂਕਿ ਉੱਦਣ ਚੱਲਦੀ ਤੀ ਸਮਝ ਲਓ ਮੋਟਰਾਂ। ਆ ਲਓ, ਨਹੀਂ ਆਪਾਂ ਅੱਗ ਨਹੀਂ ਲਾਉਂਦੇ ਹੁੰਦੇ, ਉਹਦੇ ਲਈ ਚਾਹੁੰਦੇ ਆਪਾਂ ਮਾਫੀ। ਨੁਕਸਾਨ ਹੋਣ ਕਰਕੇ ਆਪਾਂ ਨੂੰ ਅੱਗ ਲਾਉਣੀ ਪੈ ਗਈ ਇਹ ਛੇ ਕਿੱਲਿਆਂ ਨੂੰ। ਨਹੀਂ ਆਪਾਂ ਇੱਕ ਜਰਾ ਪਤਾ ਤੇ ਸਾਰਾ ਬਹੁਤ ਜਾਇਜ਼ ਨੁਕਸਾਨ ਹੈ। ਇੱਥੇ ਪਈਆਂ ਨੇ ਦੋ ਦੋ ਤਿੰਨ ਤਿੰਨ ਚਾਰ ਚਾਰ, ਥੋੜ੍ਹੀ ਜਗ੍ਹਾ 'ਚ ਵੀਹ ਪੱਚੀ ਛੱਲੀਆਂ ਇਕੱਠੀਆਂ ਹੀ ਪਈਆਂ ਹੁੰਦੀਆਂ ਨੇ। ਇਸ ਕਰਕੇ ਆਪਾਂ ਨੂੰ ਅੱਗ ਲਾਉਣੀ ਪੈ ਗਈ। ਲਓ ਉਹ ਜੀ ਮਿੱਤਰੋ, ਆ ਗਏ ਚਰੀ ਬੀਜਣ, ਜਿੱਥੇ ਆਪਾਂ ਰੌਣੀ ਕਰੀ ਤੀ। ਦੋ ਵਾਰ ਹਲ ਫੇਰ ਲਏ ਤੇ ਹੁਣ ਮਾਰਦੇ ਆ ਛੱਟਾ। ਪਲਾਟ ਵਾਹ ਲਿਆ ਦੇਖੋ। ਫਿਰ ਜ਼ਿਆਦੇ ਸੁੱਕੇ ਦਾ ਕੋਈ ਫਾਇਦਾ ਨਹੀਂ, ਨਰਮ ਨਰਮ ਜੰਮਿਆ ਹੋਊ ਵਧੀਆ।
ਕਿਹੜੀ ਕੰਪਨੀ ਦਾ ਪੈਕਟ? ਲਓ ਜੀ, ਕਰੋ ਚੈੱਕ। ਮਿੱਤਰੋ, ਸੁਹਾਗਾ ਆਪਾਂ ਮਾਰਤਾ ਜੌਂਡੀਅਰ ਮਗਰ ਤੇ ਰਿੰਕੂ ਬਾਈ ਆ ਗਿਆ ਜਿੰਦਾ ਲੈ ਕੇ, ਬੱਟਾਂ ਹੀ ਪਾ ਦਈਏ। ਤਿੰਨ ਵਿੱਘੇ ਜਗ੍ਹਾ, ਤਿੰਨ ਆ ਗਏ ਟਰੈਕਟਰ। ਕੰਮ ਸਿਰਾ ਹੀ ਕਰਤਾ ਬੰਦਿਆਂ ਨੇ। ਪਹਿਲਾਂ ਛਪੰਜਾ ਵੀ ਵਾਹ ਗਿਆ ਤੇ ਮੁੜ ਕੇ ਹਲ ਕੱਢੇ ਨਹੀਂ, ਸੁਹਾਗਾ ਪਾ ਲਿਆ ਜੌਂਡੀਅਰ ਮਗਰ ਤੇ ਜਿੰਦਾ ਇਹਦੇ ਮਗਰ ਪਾਇਆ ਹੀ ਖੜਾ ਸੀ। ਮੈਂ ਕਿਹਾ ਨਾਲੇ ਹੱਕ ਲਿਆ, ਕੰਮ ਨਿਬੇੜ ਦਈਏ। ਚੱਕ ਦੇ ਪੋਲਾ ਯਾਰ, ਰੱਖ ਕੇ ਪਾ ਦੇ ਪੋਲਾ ਜਾ। ਲਓ ਜੀ, ਬੱਟਾਂ ਦਾ ਕੰਮ ਵੀ ਨਾਲੇ ਨਿਬੇੜ ਛੱਡਿਆ। ਲਓ ਜੀ, ਕਰੋ ਦਰਸ਼ਨ ਪਰਮਾਤਮਾ ਦੇ। ਇਹ ਵੀ ਆ ਗਿਆ ਲੈ ਕੇ ਕਿਤੋਂ ਹੀ ਬੱਦਲ ਬਾਈ। ਚਲੋ ਐਤਕੀ ਤਾਂ ਲੇਟ ਆ ਬਹੁਤ ਵੈਸੇ ਜੇ ਦੇਖੀਏ, ਮੱਕੀ 'ਚ ਵੀ ਨਹੀਂ ਕੋਈ ਪਿਆ। ਕਹਿੰਦੇ ਨੇ ਕਹਿੰਦੇ ਜਲੰਧਰ ਕੰਨੀ ਪੈ ਗਿਆ। ਮੌਸਮ ਜ਼ਿਆਦਾ ਖਰਾਬ ਹੋ ਗਿਆ, ਹਵਾ ਵੀ ਹਨੇਰੀ ਵੀ ਚੱਲ ਪਈ ਤੇ ਬੱਦਲ ਵੀ ਕਾਲੀ ਘਟਾ ਚੜ੍ਹ ਕੇ ਆ ਗਈ ਦੇਖੋ। ਬਾਕੀ ਦੇਖੋ ਪਰਮਾਤਮਾ ਦੇ ਰੰਗ ਦਾ ਮਿੰਟਾਂ 'ਚ ਕੀ ਕਰ ਦਿੰਦਾ। ਪਹਿਲਾਂ ਪੂਰਾ ਸੂਰਜ ਦੀ ਮਿੰਟਾਂ 'ਚ ਦੇਖੋ। ਇਹਨੇ ਕਰਦਾ ਕਿਸੇ ਨੂੰ ਨਹੀਂ ਪਤਾ, ਜੋ ਕਰਨਾ ਇਹ ਨਹੀਂ ਕਰਨਾ ਹੈ। ਚੰਗਾ ਮਾੜਾ ਸਭ ਵਧੀਆ ਹੀ ਵਧੀਆ ਜੋ ਕਰਦਾ। ਲਓ ਦੇਖੋ ਕਿਵੇਂ ਸਵਾਹ ਉੜਨ ਲੱਗੀ ਆ, ਟਰੈਕਟਰ ਨਹੀਂ ਦੀਂਹਦਾ, ਉਹ ਸਾਹਮਣੇ ਖੜਾ ਦੇਖੋ। ਆ ਦੇਖੋ, ਬਹੁਤ ਜ਼ਿਆਦਾ ਹਵਾ ਚੱਲ ਪਈ। ਆਹ ਦੇਖੋ ਕਿਵੇਂ ਹਿਲਦੇ ਨੇ ਸਫੈਦੇ। ਨਜਾਇਜ਼ ਹੀ ਆ ਗਈ ਕਿਤੋਂ ਹੀ, ਹਨੇਰੀ ਉਹ ਆ ਗਈ, ਹਨੇਰੀ ਉਹ।